ਜ਼ਿਲਾ ਲੇਖਕ ਮੰਚ ਹੁਸ਼ਿਆਰਪੁਰ ਵੱਲੋਂ ਆਲ ਇੰਡੀਆ ਮੁਸ਼ਾਇਰਾ ਮੰਚ ਦੇ ਕਨਵੀਨਰ ਅਤੇ ਉੱਘੇ ਲੇਖਕ ਰਘਵੀਰ ਸਿੰਘ ਟੇਰਕਿਆਣਾ ਦੀ ਅਗਵਾਈ 'ਚ ਕਰਵਾਇਆ ਗਿਆ। ਇਸ ਸਾਲ ਦਾ ਪ੍ਰੋਫੈਸਰ ਮੋਹਨ ਸਿੰਘ ਔਜਲਾ ਅਵਾਰਡ ਦੋ ਹਜ਼ਾਰ ਚੌਵੀ ਵੱਖ-ਵੱਖ ਸ਼ਾਇਰਾਂ, ਕਲਾਕਾਰਾਂ ਅਤੇ ਸਰੋਤਿਆਂ ਦੀ ਹਾਜ਼ਰੀ 'ਚ ਦਿੱਲੀ ਦੇ ਆਰਟਿਸਟ ਲਲਿਤ ਚੌਬੇ ਨੂੰ ਦਿੱਤਾ ਗਿਆ। ਇਸ ਮੁਸ਼ਾਇਰੇ 'ਚ ਪੰਜਾਬ ਸਮੇਤ ਦੇਸ਼ ਦੇ ਵੱਖ-ਵੱਖ ਸੂਬਿਆਂ ਤੋਂ ਹਿੰਦੀ, ਪੰਜਾਬੀ ਅਤੇ ਉਰਦੂ ਦੇ ਸ਼ਾਇਰਾਂ ਨੇ ਸ਼ਿਰਕਤ ਕੀਤੀ ਅਤੇ ਆਪਣੀਆਂ ਨਜ਼ਮਾਂ ਅਤੇ ਗੀਤ ਸੁਣਾ ਕੇ ਮਾਹੌਲ ਨੂੰ ਖੁਸ਼ਨੁਮਾ ਬਣਾ ਦਿੱਤਾ। ਇਸ ਮੁਸ਼ਾਇਰੇ ਦੌਰਾਨ ਮੁਹੰਮਦ ਫਿਆਜ਼ ਫਾਰੂਕੀ, ਪ੍ਰੋਫੈਸਰ ਅਸਰਾਰ ਨਸੀਮੀ ਬਰੇਲੀ ਯੂਪੀ, ਡਾਕਟਰ ਸੰਦੇਸ਼ ਤਿਆਗੀ ਰਾਜਸਥਾਨ, ਡਾਕਟਰ ਜਵੇਦ ਰਾਹੀ ਜੰਮੂ ਕਸ਼ਮੀਰ, ਡਾਕਟਰ ਅਰੁਣ ਸਹੇੜੀਆ ਸ਼੍ਰੀ ਗੰਗਾਨਗਰ, ਡਾਕਟਰ ਅੰਦਰ ਨੀਰਵ ਸਵਾਮੀ ਜੰਮੂ, ਨਰੇਸ਼ ਹਿਸਾਰ, ਜ਼ਾਹਿਦ ਅਬਰੋਲ ਊਨਾ ਹਿਮਾਚਲ ਪ੍ਰਦੇਸ਼, ਮਨਸੂਰ ਉਸਮਾਨੀ ਮੁਰਾਦਾਬਾਦ ਯੂਪੀ, ਡਾਕਟਰ ਨਫਸ ਅੰਬਾਲਵੀ ਹਰਿਆਣਾ, ਡਾਕਟਰ ਜਨਮੀਤ ਕੌਲਪੁਰ, ਅਜੈਬ ਸਿੰਘ ਹੁੰਦਲ ਅੰਮ੍ਰਿਤਸਰ, ਜਤਿੰਦਰ ਪੰਨੂ ਜਲੰਧਰ, ਪ੍ਰੋਫੈਸਰ ਅਜੀਤ ਲੰਗੇਰੀ ਮਾਹਿਲਪੁਰ, ਜਗਸੀਰ ਜਿੰਦਾ ਬਠਿੰਡਾ, ਜ਼ਮੀਰ ਅਲੀ ਜ਼ਮੀਰ ਮਲੇਰਕੋਟਲਾ, ਹਰਸਿਮਰਤ ਕੌਰ ਲੁਧਿਆਣਾ, ਡਾਕਟਰ ਮੁਹੰਮਦ ਰਫੀ ਮਲੇਰਕੋਟਲਾ, ਪਰਮਜੀਤ ਸਿੰਘ ਵਿਰਕ ਪਟਿਆਲਾ, ਗੁਰਦਿਆਲ ਰੋਸ਼ਨ ਲੁਧਿਆਣਾ, ਅਮਰਜੀਤ ਕੌਰ ਅਮਰ ਭਾਮ ਨੇ ਵੀ ਆਪਣੀਆਂ ਨਜ਼ਮਾਂ ਪੇਸ਼ ਕੀਤੀਆਂ। ਮੰਚ ਦੇ ਕਨਵੀਨਰ ਰਘਵੀਰ ਸਿੰਘ ਟੇਰਕਿਆਣਾ ਨੇ ਸ਼ਾਇਰਾਨਾ ਅੰਦਾਜ਼ ਸਟੇਜ ਸਕੱਤਰ ਦੀ ਭੂਮਿਕਾ ਨਿਭਾਉਂਦੇ ਹੋਏ ਦੱਸਿਆ ਕਿ ਇਸ ਸਾਲ ਇਹ ਬਾਰ੍ਹਵਾਂ ਮੁਸ਼ਾਇਰਾ ਸੀ ਅਤੇ ਆਉਣ ਵਾਲੇ ਸਮੇਂ 'ਚ ਇਸ ਮੁਸ਼ਾਇਰੇ ਨੂੰ ਆਲਮੀ ਪੱਧਰ ਤੱਕ ਲਿਜਾਣ ਲਈ ਵਿਦੇਸ਼ੀ ਸ਼ਾਇਰਾਂ ਨੂੰ ਵੀ ਉਚੇਚੇ ਤੌਰ 'ਤੇ ਬੁਲਾਇਆ ਜਾਵੇਗਾ।
ਮੋਹਨ ਸਿੰਘ ਔਜਲਾ ਜੀ ਦੀ ਯਾਦ ਵਿੱਚ ਉਹਨਾਂ ਦੇ ਬਹੁਤ ਹੀ ਪਿਆਰੇ ਵਿਦਿਆਰਥੀ ਰਘਬੀਰ ਟੇਕੀ ਟੇਰਕਿਆਣਾ ਵੱਲੋਂ ਜੋ ਅਵਾਰਡ ਸ਼ੁਰੂ ਕੀਤਾ ਗਿਆ, ਉਸ ਦਾ ਅੱਜ ਤੇਰ੍ਹਵਾਂ ਸਮਾਗਮ ਸੀ ਔਰ ਉਹ ਤੇਰ੍ਹਵਾਂ ਅਵਾਰਡ ਜਿਹੜਾ ਮਿਸਟਰ ਚੌਬੇ ਨੂੰ, ਜੋ ਕਿ ਇੱਕ ਸਕਲਪਟਰ ਹੈ, ਪੇਂਟਰ ਹੈ, ਕਵੀ ਹੈ, ਬਹੁਤ ਹੀ ਵਧੀਆ ਆਰਟਿਸਟ ਹੈ ਨਾਰਥਰਨ ਇੰਡੀਆ ਦਾ, ਉਸ ਨੂੰ ਦਿੱਤਾ ਗਿਆ। ਇਸ ਅਵਾਰਡ ਦੀ ਭਿੰਨਤਾ ਜਿਹੜੀ ਉਹ ਬਾਕੀ ਮਾਨਾਂ ਸਨਮਾਨਾਂ ਨਾਲੋਂ ਇਸ ਤਰ੍ਹਾਂ ਹੈ ਕਿ ਇਸ ਆਲ ਇੰਡੀਆ ਮੁਸ਼ਾਇਰਾ ਵੀ ਨਾਲ ਕਰਦੇ ਆ ਔਰ ਉਸ ਮੁਸ਼ਾਇਰੇ ਦੇ ਵਿੱਚ ਯੂਪੀ ਤੋਂ, ਗੰਗਾਨਗਰ, ਰਾਜਸਥਾਨ ਤੋਂ, ਜੰਮੂ ਕਸ਼ਮੀਰ ਤੋਂ ਔਰ ਪੰਜਾਬ ਤੋਂ ਉਰਦੂ, ਹਿੰਦੀ, ਪੰਜਾਬੀ ਦੇ ਸ਼ਾਇਰ ਸ਼ਾਮਲ ਹੁੰਦੇ ਨੇ ਔਰ ਬਹੁਤ ਹੀ ਉੱਚ ਪਾਏ ਦੀਆਂ ਜਿਹੜੀਆਂ ਗਜ਼ਲਾਂ, ਨਜ਼ਮਾਂ ਇਸ ਦੇ ਵਿੱਚ ਜਿਹੜੀਆਂ ਉਹ ਪੇਸ਼ ਕੀਤੀਆਂ ਜਾਂਦੀਆਂ ਨੇ। ਉਸ ਦਾ ਅੱਜ ਸਰੋਤਿਆਂ ਨੇ ਬਹੁਤ ਹੀ ਜ਼ਿਆਦਾ ਆਨੰਦ ਮਾਣਿਆ। ਮੈਂ ਵਧਾਈ ਦਿੰਦਾ ਰਘਬੀਰ ਟੇਰਕਿਆਣਾ ਨੂੰ, ਜੋ ਕਿ ਇਸ ਸਾਰੇ ਪ੍ਰੋਗਰਾਮ ਦਾ ਹਮੇਸ਼ਾ ਹੀ ਸੂਤਰਧਾਰ ਰਿਹਾ ਔਰ ਸਿੰਗਲ ਹੈਂਡਡਲੀ ਐਡਾ ਵੱਡਾ ਸਮਾਗਮ ਜਿਹੜਾ ਹੈ ਉਹ ਕਰਵਾ ਰਿਹਾ ਹੈ ਆਪਣੇ ਉਸ ਗੁਰੂ ਪ੍ਰੋਫੈਸਰ ਮੋਹਨ ਸਿੰਘ ਔਜਲਾ ਦੀ ਯਾਦ ਵਿੱਚ, ਜਿਸ ਨੇ ਕਿ ਇਸ ਇਲਾਕੇ ਦੇ ਵਿੱਚ, ਵਿਸ਼ੇਸ਼ ਤੌਰ ਤੇ ਹੁਸ਼ਿਆਰਪੁਰ ਦੇ ਇਲਾਕੇ ਦੇ ਵਿੱਚ ਐਜੂਕੇਸ਼ਨ ਦਾ ਬਹੁਤ ਪ੍ਰਸਾਰ ਕੀਤਾ। ਸ਼ੁਕਰੀਆ।
ਰਘਬੀਰ ਸਿੰਘ ਟੇਰਕਿਆਣਾ ਹੁਸ਼ਿਆਰਪੁਰ, ਜ਼ਿਲਾ ਲੇਖਕ ਮੰਚ ਹੁਸ਼ਿਆਰਪੁਰ ਦਾ ਕਨਵੀਨਰ ਹਾਂ।
ਅਸੀਂ ਹਰ ਸਾਲ ਪ੍ਰੋਫੈਸਰ ਮੋਹਨ ਸਿੰਘ ਔਜਲਾ ਅਵਾਰਡ ਕਿਸੇ ਕਲਾਕਾਰ, ਕਿਸੇ ਲੇਖਕ, ਕਿਸੇ ਸ਼ਾਇਰ ਨੂੰ ਦਿੰਦੇ ਹਾਂ ਔਰ ਇਸ ਪ੍ਰੋਗਰਾਮ ਦੇ ਵਿੱਚ ਅਸੀਂ ਹਿੰਦੁਸਤਾਨ ਦੇ ਸ਼ਾਇਰਾਂ ਨੂੰ ਕਹਿੰਦੇ ਹਾਂ ਕਿ ਤੁਸੀਂ ਆਓ ਤੇ ਆਪਣੀ ਆਪਣੀ ਭਾਸ਼ਾ ਵਿੱਚ ਆ ਕੇ ਗੱਲ ਕਰੋ। ਔਰ ਅਸੀਂ ਇਸ ਗੱਲ 'ਚ ਕਾਮਯਾਬ ਹਾਂ ਕਿ ਪੰਜਾਬ 'ਚੋਂ ਤਾਂ ਬਹੁਤ ਸਾਰੀਆਂ ਜ਼ਿਲ੍ਹਿਆਂ ਦੇ ਵਿੱਚੋਂ, ਵੱਖ-ਵੱਖ ਸ਼ਹਿਰਾਂ 'ਚੋਂ ਬਹੁਤ ਸਾਰੇ ਸ਼ਾਇਰ ਆਉਂਦੇ ਹੀ ਹਨ, ਪਰ ਉਸ ਦੇ ਨਾਲ ਨਾਲ ਉੱਤਰ ਪ੍ਰਦੇਸ਼ ਤੋਂ, ਰਾਜਸਥਾਨ ਤੋਂ, ਜੰਮੂ ਕਸ਼ਮੀਰ ਤੋਂ, ਹਰਿਆਣੇ ਤੋਂ, ਚੰਡੀਗੜ੍ਹ ਤੋਂ, ਹਿਮਾਚਲ ਪ੍ਰਦੇਸ਼ ਤੋਂ ਵੀ ਸ਼ਾਇਰ ਆਉਂਦੇ ਹਨ। ਅੱਜ ਵੀ ਸਾਡੇ ਪੰਜਾਬ ਦੀਆਂ ਆਲੇ ਦੁਆਲੇ ਦੀਆਂ ਜਿੰਨੀਆਂ ਸਟੇਟਾਂ ਹਨ, ਜਿੰਨੇ ਪ੍ਰਾਂਤ ਹਨ, ਉੱਥੋਂ ਸ਼ਾਇਰ ਆਏ, ਉਹਨਾਂ ਨੇ ਆਪਣੇ ਕਲਾਮ ਪੇਸ਼ ਕੀਤੇ ਔਰ ਅੱਜ ਇਸ ਤਰ੍ਹਾਂ ਦਾ ਪ੍ਰੋਗਰਾਮ ਚੱਲਿਆ ਕਿ ਘੱਟੋ ਘੱਟ ਤਿੰਨ ਜਾਂ ਚਾਰ ਘੰਟੇ ਵੱਜ ਕੇ ਲੋਕਾਂ ਨੇ ਇਸ ਪ੍ਰੋਗਰਾਮ ਨੂੰ ਸੁਣਿਆ। ਔਰ ਇਸ ਪ੍ਰੋਗਰਾਮ ਦੇ ਵਿੱਚ ਅਸੀਂ ਇਸ ਵਾਰੀ ਪ੍ਰੋਫੈਸਰ ਮੋਹਨ ਸਿੰਘ ਔਜਲਾ ਅਵਾਰਡ ਹੈ ਜਿਹੜਾ, ਉਹ ਲਲਿਤ ਚੌਬੇ ਆਰਟਿਸਟ ਦਿੱਲੀ ਨੂੰ ਦਿੱਤਾ, ਕਿਉਂਕਿ ਪ੍ਰੋਫੈਸਰ ਮੋਹਨ ਸਿੰਘ ਔਜਲਾ ਨੇ ਸੱਤ ਕਿਤਾਬਾਂ ਲਿਖੀਆਂ ਸੀ। ਅਸੀਂ ਜਦੋਂ ਇਹ ਅਵਾਰਡ ਸ਼ੁਰੂ ਕੀਤਾ ਸੀ ਤਾਂ ਉਹ ਸੱਤ ਹਜ਼ਾਰ ਦਾ ਸੀ, ਲੇਕਿਨ ਹੁਣ ਇਹ ਅਵਾਰਡ ਜਿਹੜਾ ਆ ਉਹ ਗਿਆਰਾਂ ਹਜ਼ਾਰ ਰੁਪਈਏ ਦਾ ਹੋ ਗਿਆ। ਸੋ ਇਸ ਵਾਰ ਅਸੀਂ ਲਲਿਤ ਚੌਬੇ ਆਰਟਿਸਟ, ਜੋ ਕਿ ਸੰਗੀਤ ਦੇ ਵਿੱਚ ਵੀ ਪੂਰੀ ਮੁਹਾਰਤ ਰੱਖਦਾ ਹੈ, ਜੋ ਪੇਂਟਿੰਗ ਦੇ ਵਿੱਚ ਵੀ, ਜਿਹੜਾ ਕਿ ਬੁੱਤ ਤਰਾਸ਼ ਵੀ ਹੈ ਔਰ ਉਹਨੂੰ ਬਹੁਤ ਜ਼ਿਆਦਾ ਸੰਗੀਤ ਦਾ ਗਿਆਨ ਹੈ ਔਰ ਟਿੱਪਣੀਕਾਰ ਹੈ ਉਹ ਹਰ ਗੱਲ ਦੇ ਉੱਤੇ, ਉਹਦੇ ਕੋਲ ਬਹੁਤ ਵਧੀਆ ਗੱਲਾਂ ਹਨ, ਰੈਸ਼ਨਲ ਥਿੰਕਰ ਹੈ ਔਰ ਰੀਅਲ ਲਾਈਫ ਜਿਹੜੀ ਹੈ ਉਹਦੇ ਵਿੱਚ ਪ੍ਰੈਕਟੀਕਲ ਆ। ਉਹ ਥੋਥੀਆਂ ਕੀਮਤਾਂ ਜਿਹੜੀਆਂ ਸਮਾਜ ਦੀਆਂ ਰਸਮਾਂ ਰਿਵਾਜ ਆ, ਉਹਨਾਂ ਦੇ ਵਿਰੁੱਧ ਹੈ ਔਰ ਉਹਦੀ ਇੱਕ ਆਈਡੀਓਲੋਜੀ ਹੈ। ਅਸੀਂ ਉਸ ਆਈਡੀਓਲੋਜੀ ਨੂੰ, ਉਸ ਵਿਚਾਰਧਾਰਾ ਨੂੰ ਸਲਾਮ ਕਰਦੇ ਹਾਂ ਔਰ ਇਹ ਅਵਾਰਡ ਜਿਹੜਾ ਲਲਿਤ ਚੌਬੇ ਆਰਟਿਸਟ ਦਿੱਲੀ ਨੂੰ ਦਿੱਤਾ। ਤੁਹਾਡਾ ਬਹੁਤ ਬਹੁਤ ਧੰਨਵਾਦ।